ਲਈ ਵੀਲ ਚੇਅਰ, ਕਮੇਟ ਵਾਲੀ ਕੁਰਸੀ, ਕੰਨਾਂ ਦੀ ਮਸ਼ੀਨ, ਫੌੜੀਆਂ, ਛੜੀਆਂ, ਸਰਵਾਈਕਲ ਕਾਲਰ, ਬੈਕ ਬੈਲਟ, ਮੁਫਤ ਮੋਟਰਸਾਈਕਲ ਵਿਅੰਗ ਵਿਅਕਤੀਆਂ ਲਈ। ਤੋਂ ਐ ਮਨਿੰਦਰ ਕੁਮਾਰ ਬਰੇਟਿਆਂ ਤੋਂ ਇਹ ਬਾਈ ਕਰਾ ਰਿਹਾ ਹੈਗਾ ਤੇਰਾਂ ਸਤੰਬਰ ਦਿਨ ਸ਼ੁੱਕਰਵਾਰ। ਸਤਿ ਸ੍ਰੀ ਅਕਾਲ ਦੋਸਤੋ, ਕੈਂਪ ਲੱਗ ਰਿਹਾ ਹੈ। ਪਹਿਲਾਂ ਲੁਧਿਆਣੇ ਲੱਗਿਆ ਸੀਗਾ, ਜੈਪੁਰ ਤੋਂ ਜਿਹੜੇ ਆਪਣੇ ਲੱਤਾਂ ਬਾਹਾਂ ਸਾਡੇ ਭਰਾਵਾਂ ਦੀਆਂ, ਕਿਸੇ ਬਜ਼ੁਰਗਾਂ ਦੀਆਂ ਜਾਂ ਕੋਈ ਛੋਟੇ ਉਮਰਾਂ ਦੀਆਂ, ਕਿਸੇ ਦੀ ਮਸ਼ੀਨ 'ਚ ਆ ਗਈ ਟੋਕੇ ਵਾਲੀ 'ਚ, ਜਾਂ ਕੋਈ ਹੋਰ ਐਕਸੀਡੈਂਟ ਕਰਕੇ ਲੱਤਾਂ ਕੱਟ ਗਈ, ਕਿਸੇ ਦੀ ਬਾਂਹ ਕੱਟ ਗਈ, ਕਿਸੇ ਦਾ ਗੁੱਟ ਲਵੋਂ ਕੱਟ ਗਿਆ, ਉਹਨਾਂ ਦੇ ਬਿਲਕੁਲ ਫ੍ਰੀ ਅੰਗ ਲੱਗਣ ਜਾ ਰਹੇ ਨੇ। ਜੇ ਕਿਸੇ ਨੂੰ ਕੰਨਾਂ ਵਾਲੀ ਮਸ਼ੀਨ ਦੀ ਲੋੜ ਹੈ ਉਹ ਵੀ ਦਿੱਤੀ ਜਾਊ, ਯਾਨੀ ਕਿ ਜੋ ਆਪਣੀਆਂ ਟਰਾਈ ਸਾਈਕਲ ਦਿੱਤੇ ਜਾਣਗੇ ਬੈਟਰੀਆਂ ਵਾਲੇ, ਬਹੁਤ ਕੁਝ ਯਾਨੀ ਕਿ ਦਿੱਤਾ ਜਾ ਰਿਹਾ ਹੈ। ਤੁਹਾਨੂੰ ਦੱਸਦੇ ਹਾਂ, ਇਹ ਕੈਂਪ ਲੱਗ ਰਿਹਾ ਹੈਗਾ ਜੀ ਮਾਨਸਾ, ਮਾਨਸਾ ਦੇ ਵਿੱਚ ਕੈਂਪ ਲੱਗ ਰਿਹਾ ਹੈ। ਤੁਹਾਨੂੰ ਦਿਖਾਉਣੇ ਆ, ਪੂਰੀ ਗੱਲਬਾਤ ਕਰ ਦਿਆਂਗੇ ਵੀ ਸਭ ਲਈ, ਯਾਨੀ ਕਿ ਕਿਸੇ ਦੀ ਲੱਤਾਂ ਤੋਂ ਕੋਈ ਪੋਲੀਓ ਹੁੰਦਾ ਜੰਮਦੇ ਨੂੰ, ਆਹ ਸਾਰਾ ਕੁਝ ਮਿਲਣਾ। ਬਾਈ ਨਾਲ ਗੱਲ ਕਰ ਸਕਦੇ ਹੋ ਫੋਨ ਤੇ। ਬਰੇਟਿਆਂ ਤੋਂ ਐ ਮਨਿੰਦਰ ਕੁਮਾਰ ਬਰੇਟਿਆਂ ਤੋਂ ਇਹ ਬਾਈ ਕਰਾ ਰਿਹਾ ਹੈਗਾ ਤੇਰਾਂ ਸਤੰਬਰ ਦਿਨ ਸ਼ੁੱਕਰਵਾਰ ਨੂੰ ਆ ਬਿੱਗ ਹੋਪ ਫਾਊਂਡੇਸ਼ਨ ਬਰੇਟਾਂ ਵੱਲੋਂ ਲਾਇਆ ਜਾ ਰਿਹਾ ਹੈ ਜੀ। ਡਿਪਟੀ ਕਮਿਸ਼ਨਰ ਮਾਨਸਾ ਜੀ ਦੇ ਯਤਨਾਂ ਸਦਕਾ ਤੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਦਫ਼ਤਰ ਮਾਨਸਾ ਦੇ ਸਹਿਯੋਗ ਨਾਲ ਸੀਨੀਅਰ ਸਿਟੀਜ਼ਨ ਅਤੇ ਦਿਵਿਆਂਗ ਵਿਅਕਤੀਆਂ ਲਈ ਮੁਫਤ ਅਸੈਸਮੈਂਟ ਕੈਂਪ। ਦੇਖ ਸਕਦੇ ਹੋ ਦੋਸਤੋ, ਆਹ ਬਾਈ ਮਨਿੰਦਰ ਕੁਮਾਰ, ਕਿਸੇ ਨੇ ਗੱਲਬਾਤ ਕਰਨੀ ਹੈ ਫੋਨ ਨੰਬਰ ਵੀ ਹੈ ਬਾਈ ਦਾ। ਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਖੋਜ ਖਬਰ ਦੇ ਉੱਤੇ ਕੀ ਕੀ ਮਿਲੂਗਾ, ਤੁਹਾਨੂੰ ਬੋਲ ਕੇ ਵੀ ਦੱਸ ਦਿੰਦੇ ਆ। ਬਜ਼ੁਰਗਾਂ ਲਈ ਵੀਲ ਚੇਅਰ, ਕਮੇਟ ਵਾਲੀ ਕੁਰਸੀ, ਕੰਨਾਂ ਦੀ ਮਸ਼ੀਨ, ਫੌੜੀਆਂ, ਛੜੀਆਂ, ਸਰਵਾਈਕਲ ਕਾਲਰ, ਬੈਕ ਬੈਲਟ, ਮੁਫਤ ਮੋਟਰਸਾਈਕਲ ਵਿਅੰਗ ਵਿਅਕਤੀਆਂ ਲਈ, ਗੋਡਿਆਂ ਦੇ ਕੈਂਪ, ਯਾਨੀ ਕਿ ਰੀੜ੍ਹ ਦੀ ਹੱਡੀ ਦੀ ਬੈਲਟ ਪਚਾਸੀ ਪਰਸੈਂਟ ਜਿਹੜਾ ਦਿਵਿਆਂਗ ਹੈ, ਯਾਨੀ ਕਿ ਅੰਗਹੀਣ ਹੈ, ਉਹਨੂੰ ਦਿੱਤੀ ਜਾਊਗੀ ਜੀ ਆਪਣੀ ਬੈਟਰੀਆਂ ਵਾਲੀ ਸਾਈਕਲ ਹੀ। ਬਾਕੀ ਬਾਈ ਨਾਲ ਗੁਰਪ੍ਰੀਤ ਸਿੰਘ ਲਹਿਰਾ ਤੁਸੀਂ ਦੇਖ ਰਹੇ ਹੋ, ਇਹਨਾਂ ਨਾਲ ਵੀ ਫੋਨ ਤੇ ਗੱਲ ਕਰਕੇ ਪਤਾ ਕਰ ਸਕਦੇ ਹੋ। ਆਹ ਸਾਰਾ ਸਮਾਨ ਮਿਲਣਾ ਹੈ। ਕਿਹੜੀ ਤਰੀਕ ਨੂੰ ਹੈ ਜੀ? ਤੇਰਾਂ ਸਤੰਬਰ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ, ਗਊਸ਼ਾਲਾ ਭਵਨ A block, water works road, Mansa, ਇੱਥੇ ਪਹੁੰਚਣਾ ਤੁਸੀਂ ਨੇ। ਬਾਕੀ ਵੀਡੀਓ 'ਚ ਵੀ ਪੜ੍ਹ ਲਿਓ, ਵੀਡੀਓ ਸ਼ੇਅਰ ਵੀ ਕਰ ਦਿਓ, ਕਿਸੇ ਦਾ ਭਲਾ ਹੋ ਜੇ, ਬਿਲਕੁਲ ਫ੍ਰੀ ਮਿਲਣਾ ਹੈ ਸਮਾਨ। ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜੋ ਪਹਿਲੇ ਸੱਦੇ ਤੇ ਆਏ ਹੋ। ਇਹ ਆਪਾਂ ਤੇਰਾਂ ਤਰੀਕ ਨੂੰ ਲਾ ਰਹੇ ਹਾਂ ਵੀਰੇ ਮ- ਗਊਸ਼ਾਲਾ ਮਾਨਸਾ ਭਵਨ ਏ ਚ, ਉੱਥੇ ਪਹੁੰਚੋ, ਉੱਥੇ ਸਾਰੀ ਚੀਜ਼ ਮਿਲੂ। ਆਪਾਂ ਜਿਹਨੇ ਲੱਤ ਲਵਾਉਣੀ ਦਾ ਨਾਪ ਵੀ ਹੋਊਗਾ, ਬਾਂਹ ਦਾ ਨਾਪ ਹੋਊਗਾ, ਸਾਰਾ ਨਾਪ ਹੋਊਗਾ।
ਇਹ ਲੱਤ ਬੜੀ ਜਿਵੇਂ ਕੱਟੀ ਹੋਈ ਹੈ ਕਿਸੇ ਦੀ ਬਾਂਹ, ਉਹਨਾਂ ਨੂੰ ਤਾਂ ਨਹੀਂ ਕੋਈ ਸਰਟੀਫਿਕੇਟ ਦੀ ਲੋੜ?
ਨਾ, ਉਹਨਾਂ ਨੂੰ ਸਿਰਫ ਆਮਦਨ ਸਰਟੀਫਿਕੇਟ ਤੇ ਇੱਕ ਆਧਾਰ ਕਾਰਡ ਜੀ।
ਠੀਕ ਹੈ।
ਦੀ ਫੋਟੋ।
ਜੇ ਕਿਸੇ ਦੀ ਲੱਤ ਬਾਂਹ ਕੱਟੀ ਹੋਈ, ਅੰਗ ਅੰਗਹੀਣ ਸਰਟੀਫਿਕੇਟ ਨਹੀਂ ਬਣਿਆ ਹੋਇਆ, ਚੱਲੂਗਾ?
ਉਹ ਵੀ ਚੱਲੂਗਾ ਜੀ। ਹਾਂ।
ਉਹ ਵੀ ਆ ਸਕਦਾ ਹੈ।
ਆਮਦਨ ਸਰਟੀਫਿਕੇਟ ਹੋਣਾ ਚਾਹੀਦਾ। ਸਰਪੰਚ ਚਾਹੇ ਤਾਂ ਸਰਪੰਚ ਦੀ ਮੋਹਰ ਲਵਾਓ, ਚਾਹੇ ਐਮਸੀ ਦੀ ਮੋਹਰ ਲਵਾਓ, ਚਾਹੇ ਨੰਬਰਦਾਰ ਦੀ ਮੋਹਰ ਲਵਾਓ।
ਹਾਂ, ਜਾਂ ਜੇ ਕਿਸੇ ਨੇ ਆਉਣਾ ਤਾਂ ਤੁਹਾਡੇ ਨਾਲ ਫੋਨ ਤੇ ਸੰਪਰਕ ਕਰ ਸਕਦਾ ਹੈ।
ਹਾਂ।
ਠੀਕ ਹੈ।
ਇਹ ਨੌਂ ਤੋਂ ਲੈ ਤੇ ਆਪਾਂ ਦੋ ਵਜੇ ਤੱਕ ਲਾਵਾਂਗੇ ਵੀਰੇ।
ਠੀਕ ਹੈ।
ਜਿਵੇਂ ਆਪਣੇ ਛੜੀਆਂ ਉਹਦੀਆਂ, ਵੀਲ ਚੇਅਰਾਂ ਉਹਦੀਆਂ, ਇੱਕ ਨਵੀਆਂ ਵੀਲ ਚੇਅਰਾਂ ਚੱਲੀਆਂ ਨੇ ਜਿਹਦੇ 'ਚ ਫਲੱਸ ਵੀ ਹੁੰਦੀ ਆ, ਉਹ ਵੀ ਦੇ ਰਹੇ ਆ।
ਅੱਛਾ, ਫਲੱਸ ਯਾਨੀ ਕਿ ਉਹਦੇ ਵਿੱਚ ਹੀ ਲੈਟਰਿੰਗ ਹੋ ਜਾਂਦਾ ਵਿੱਚ ਕਰਨ ਨੂੰ, ਠੀਕ ਹੈ।
ਹਾਂ ਜੀ, ਇੱਕ ਤਾਂ ਸਟੀਲ ਦੀ ਸਾਡੇ ਲਈ ਸੀਟ ਆਈ ਆ, ਜਿਵੇਂ ਤਈ ਬੰਦੇ ਤੋਂ ਬੈਠਿਆ ਜਾਂਦਾ, ਆਪਾਂ ਸਟੈਂਡਿੰਗ ਸੀਟ ਕਹਿੰਦੇ ਨੇ ਆ, ਉਹ 'ਚ ਵੀ ਸਿਸਟਮ ਇਹੋ ਜਿਹਾ, ਵਿੱਚ ਹੀ ਉਹਦਾ ਡੱਬਾ ਲੱਦਿਆ, ਡੱਬੇ 'ਚ ਹੀ ਫਲੱਸ ਹੋ ਜਾਂਦੀ ਵੀਰੇ।
ਹਾਂ ਹੂੰ ਠੀਕ ਹੈ,
ਹਾਂ, ਤੇ ਬੈਲਟਾਂ ਦਿੰਦੇ ਆ ਢੂਹੀ ਦੀਆਂ, ਤਿੰਨ ਵਾਲੀਆਂ ਮਸ਼ੀਨਾਂ, ਛੜੀਆਂ, ਜਿਹੜੀਆਂ ਬੇਬਿਆਂ ਨੂੰ ਤੁਰਿਆ ਜਾਂਦਾ ਛੜੀਆਂ ਨਾਲ, ਬੈਠਣ ਨੂੰ ਤੁਰਸੀਆਂ ਵੀਰੇ।
ਠੀਕ ਹੈ। ਇਹ ਕੀ ਲੈ ਕੇ ਆਉਣਾ? ਆਧਾਰ ਕਾਰਡ,
ਆਧਾਰ ਕਾਰਡ ਤੇ ਸਰਟੀਫਿਕੇਟ ਵੀਰੇ ਇਕੱਲਾ।
ਅੰਗਹੀਨ ਸਰਟੀਫਿਕੇਟ, ਠੀਕ ਹੈ।
ਹਾਂ
ਜੇ ਕਿਸੇ ਲੱਤਾਂ ਬਾਂਹ ਕੱਟੀ ਹੋਈ ਹੈ, ਜੇ ਨਹੀਂ ਵੀ ਹੈਗਾ ਤਾਂ ਵੀ ਚੱਲ ਜੂ ਉਹਨਾਂ ਦਾ ਤਾਂ ਦੋ ਦਾ।
ਚੱਲ ਜੀ, ਹਾਂ
ਜਿਹਨੂੰ ਯਾਨੀ ਕਿ ਬੈਟਰੀ ਵਾਲੀ ਆਹ ਮਿਲਣੀ ਹੈ, ਸਾਈਕਲ ਹੀ ਮਿਲਣੀ ਹੈ, ਉਹਨੂੰ ਚਾਹੀਦਾ ਅੱਸੀ ਪਰਸੈਂਟ।
ਅੱਸੀ ਪਰਸੈਂਟ
ਹਾਂ, ਅੱਸੀ ਪਰਸੈਂਟ ਵਾਲਾ ਦੱਸਿਓ ਪੂਰਾ।
ਬਾਈ, ਅੱਸੀ ਪਰਸੈਂਟ ਵਾਲਾ ਆਪਾਂ ਨੂੰ ਯੂਟੀਲਿਟੀ ਕਾਰਡ ਹੁੰਦਾ, ਅੱਸੀ ਪਰਸੈਂਟ ਵਾਲਾ ਯੂਟੀਲਿਟੀ ਕਾਰਡ ਚਾਹੀਦਾ ਤੇ ਲੋਟੋ ਮੋਟਰ ਲਿਖਿਆ ਹੋਵੇ ਉਹਦੇ ਉੱਤੇ, ਲੋਟੋ ਮੋਟਰ ਲਿਖਿਆ ਹੋਵੇ, ਉਹਨੂੰ ਸਾਈਕਲ ਹੀ ਦਿੱਤੀ ਜਾਊ ਵੀਰੇ ਫ੍ਰੀ।
ਹਾਂ ਠੀਕ ਹੈ, ਸਾਈਕਲ ਹੀ ਦਿੱਤੀ ਜਾਊ।
ਹਾਂ ਵੀਰੇ,
ਬਿਲਕੁਲ ਜੀ, ਦੇਖ ਸਕਦੇ ਹੋ। ਬਾਕੀ ਤੁਹਾਨੂੰ ਕੋਲੇ ਜਾ ਕੇ ਦਿਖਾ ਦਿੰਦੇ ਆ। ਦੇਖ ਸਕਦੇ ਹੋ ਦੋਸਤੋ, ਆਹ ਸਮਾਨ ਮਿਲਣਾ ਹੈ, ਆਹ ਨੰਬਰ ਦੇ ਉੱਤੇ ਗੱਲ ਕਰ ਸਕਦੇ ਹੋ ਤੁਸੀਂ, ਜੋ ਸਮਾਜ ਸੇਵੀ ਗੁਰਪ੍ਰੀਤ ਸਿੰਘ ਲਹਿਰਾ ਇੱਧਰਲੀ ਸਾਈਡ ਆਹ ਮਿਲਣਾ ਹੈ, ਆਹ ਮੋਬਾਈਲ ਵੀ ਮਿਲਣਾ ਹੈ ਤੇ ਆਹ ਵੀ ਮਿਲਣਾ ਹੈ, ਬੈਟਰੀ ਆਹ ਸਾਰਾ ਕੁਝ ਮਿਲਣਾ ਹੈਗਾ, ਆਹ ਵੀ ਮਿਲਣੀ ਹੈ। ਅੰਗਹੀਣਾਂ ਲਈ ਜੋ ਵੀ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਕਿਵੇਂ ਅੰਗਹੀਣ ਹੈ, ਕੋਈ ਲ- ਕਿਸੇ ਵਿਚਾਰੇ ਦੀ ਬਾਂਹ ਕੱਟ ਜਾਂਦੀ ਹੈ, ਹੋਰ ਸਭ ਲਈ ਯਾਨੀ ਕਿ ਕਿਸੇ ਦੀ ਲੱਤਾਂ ਤੋਂ ਕੋਈ ਪੋਲੀਓ ਹੁੰਦਾ ਜੰਮਦੇ ਨੂੰ, ਆਹ ਸਾਰਾ ਕੁਝ ਮਿਲਣਾ। ਕੀ ਕੀ ਲੈ ਕੇ ਆਉਣਾ ਹੈ, ਲੈ ਸੁਣ ਲਓ। ਆਹ ਬਾਈ ਆ ਗਿਆ ਮਨਿੰਦਰ ਕੁਮਾਰ, ਇਹਦੇ ਨਾਲ ਬਾਈ ਨਾਲ ਗੱਲ ਕਰ ਸਕਦੇ ਹੋ ਫੋਨ ਤੇ, ਜੋ ਕਿ ਇਹ ਬਾਈ ਕਰਾ ਰਿਹਾ ਬਾਈ, ਇਹ ਬਾਈ ਕਰਾ ਰਿਹਾ।
ਹਾਂ ਵੀਰੇ,
ਇਹ ਕਿੱਥੋਂ ਹੈ? ਬਰੇਟਿਆਂ ਤੋਂ।
ਵੀਰੇ ਇੱਥੇ ਵੀਰੇ।
ਇਹ ਬਰੇਟਿਆਂ ਤੋਂ ਹੈ, ਮਨਿੰਦਰ ਕੁਮਾਰ ਬਰੇਟਿਆਂ ਤੋਂ ਇਹ ਬਾਈ ਕਰਾ ਰਿਹਾ ਹੈਗਾ। ਤੇਰਾਂ ਸਤੰਬਰ ਦਿਨ ਸ਼ੁੱਕਰਵਾਰ ਨੂੰ, ਆਹੀ ਯਾਨੀ ਕਿ ਦੋ ਦਿਨ ਵਿਚਾਲੇ ਨੇ ਆਹ ਸਾਰਾ ਸਮਾਨ ਮਿਲਣਾ। ਬਹੁਤ ਵੱਡੀ ਸੇਵਾ ਹੈ, ਬਿਲਕੁਲ ਫ੍ਰੀ, ਬਹੁਤ ਵੱਡੀ ਸੇਵਾ ਹੈ ਜਿਹੜੀ ਇਹ। ਆਹ ਫੋਨ ਤੁਹਾਡੇ ਸਾਹਮਣੇ ਨੇ, ਇਹਨਾਂ ਦੇ ਉੱਤੇ ਜਾਣਕਾਰੀ ਤੇ ਆਪਦਾ ਨਾਂ ਲਿਖਿਆ ਸਕਦੇ ਹੋ। ਬਾਕੀ ਪਹੁੰਚੋ ਉੱਥੇ, ਲਓ ਵੱਡੇ ਤੋਂ ਵੱਡਾ ਨੌ ਵਜੇ, ਤੁਸੀਂ ਸਵੇਰੇ ਅੱਠ ਵਜੇ ਪਹੁੰਚ ਜਾਓ, ਕਿਉਂਕਿ ਸ਼ੁਰੂ 'ਚ ਥੋੜੀ ਜਿਹੀ ਭੀੜ ਹੁੰਦੀ ਹੈ।